ਆਇਓ ਜੀ ਹਾਟੜਾ ਨੂੰ ਵਾਦ ਲੈਣ ਦੀ ਤੇਰੀ ਆ ਨਾਦਰ ਨਹੀਂ ਪਾਤੇ ਅੱਗੇ ਵੀ ਆਉਂਗੇ ਕਿ ਪਹਿਲੀ ਵਾਰ ਆਇਆ ਅੱਗੇ ਵੀ ਆਈਦਾ ਜੀ ਇੱਕ ਤਾਂ ਮੰਨਤ ਮੰਨਦੀ ਆ ਆਹੇ ਸੁਪਨਾ ਹੈਗੀ ਸੀ ਆਹੇ ਸੁਪਨਾ ਪੂਰੀ ਹੋਈ ਇਹਦੇ ਹਰ ਦੀ ਸੁਪਨਾ ਪੂਰੀ ਹੁੰਦੀ ਆ ਰੱਬਾ ਜੀ ਪਿੰਡ ਦਾਲਾ ਧਰਮ ਖਤਰਨ ਦਾਵਾ ਦੇ ਨਾਲ ਸੇਜਾ ਦਾ ਕਹਾਂ ਦੇ ਨਾਲ ਦਾਲਾ ਪਿੰਡ ਦਾਲੇ ਪਿੰਡ ਇਹ ਤੁਹਾਡੇ ਬਹੁਤ ਬਹੁਤ ਮੇਲਾ ਲੱਗ ਰਿਹਾ ਹਾਂ ਹਾਂ ਜੀ ਹਾਂ ਅੱਜ ਵੱਲੋਂ ਅੱਜ ਵੱਲੋਂ ਪਿੰਡ ਦੇ ਸਾਰੇ ਸਾਥ ਸਾਂ ਨਾਲ ਨਾਲ ਸਾਰੇ ਇਲਾਕੇ ਦੇ ਨਾਲ ਮਿਲ ਕੇ ਮੇਲਾ ਕਰਾਉਂਦੇ ਆਂ ਦਾਲਾ ਤਲਵੰਡੀ ਗੋਚੱਕ ਦੇ ਵਿੱਚ ਘਾਰ ਜਗਾ ਆ ਤੇ ਕਿੰਨੇ ਪਿੰਡਾਂ ਨਾਲ ਕੇ ਦਾਲਾ ਤਲਵੰਡੀ ਦੀ ਸੇਵਾ ਕਰਦੇ ਮੈਂ ਉਸ ਜਗ੍ਹਾ ਦੀ ਸੇਵਾ ਕਰਦਾ ਹਾਂ ਦਾਲਾ ਪਿੰਡ ਦਾਲੇ ਦੀ ਜਗ੍ਹਾ ਉਸੇ ਬਾਬਾ ਰੋਡਾ ਦੀ ਜਗ੍ਹਾ ਉਸੇ ਬਾਬਾ ਰੋਡਾ ਦੇ ਮੇਲਾ ਹੁੰਦਾ ਹੁਣ 2 ਅਪ੍ਰੈਲ 2024 ਨੂੰ ਬਜੰਗੋਧਵਾਰ ਮੇਲਾ ਹੈ ਉਸੇ ਹਰ ਤਰ੍ਹਾਂ ਦੇ ਲੰਗਰ ਆ ਵੀ ਆ ਜੂਰੇ ਕੋਈ ਸਰਦਾਪੁਰੀ ਹੁੰਦੀ ਆ ਆਪਣਾ ਇਹ ਕੋੜਾ ਪ੍ਰਸ਼ਾਸਿਕ ਚੰਦੇ ਦਾ ਫਾੜੇ ਕਬੱਡੀ ਹੁੰਦੀ ਆ ਕਲਾ ਕਲਾ ਕਰਵਾਈਦਾ ਬੱਚਰੇ ਧੋਲਾ ਲਵਾਈਦੀਆਂ ਤੇ ਸਾਰਾ ਦਿਨ ਸਵੇਰ ਦਾ ਪ੍ਰੋਗਰਾਮ ਕਰਦਾ ਇਸ ਇਹ ਦੱਸ ਦਿਆਂ ਪਹਿਲਾਂ ਹੁੰਦਾ 10 ਦਿਨ ਬਾਅਦ ਉੱਥੇ ਹੁੰਦਾ ਜੀ ਗਾਲੇ ਤੇ ਤਰੰਗੇ ਵਿੱਚ ਘਰਦਾ ਹਾਂ ਹਾਂ ਜੀ ਸੇ ਮਿਲ ਆਉਂਦਾ ਇਹ 2 April ਇੱਥੇ ਇੱਥੇ ਹੁੰਦੀ ਆ 10 ਚੇਤਰ ਨੂੰ ਉੱਥੇ ਵੀ ਚੇਤਰ ਨੂੰ ਹਾਂ ਜੀ ਅੱਜ ਪਵਨ ਜੀ ਇਹ ਤੁਸੀਂ ਜੀ ਬਾਬੇ ਰੋਟੇ ਕੀ ਦੇ ਤੇ ਲੰਗਰ ਲੈ ਕੇ ਆਏ ਉਹ ਤੁਹਾਡੇ ਵੀ ਦਰਗਾਹ ਆ ਇਹ ਸਾਰਾ ਇਸ ਤਰ੍ਹਾਂ ਮੈਨੇਜ ਹੁੰਦਾ ਤੇ ਕਿਸ ਤਰ੍ਹਾਂ ਦੇ ਪ੍ਰਬੰਧ ਨੇ ਤੇ ਕਿਸ ਤਰ੍ਹਾਂ ਤੁਸੀਂ ਇੱਕ ਉੱਥੇ ਵੀ ਸੇਵਾ ਕਰਦੇ ਹੋ ਤੇ ਇੱਥੇ ਵੀ ਸੇਵਾ ਕਰਦੇ ਹੋ ਪਹਿਲਾਂ ਤੇ ਸਾਰੀ ਸੰਗਤ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਡੇ ਪੀਰ ਬਾਬਾ ਰੋਡੇ ਸ਼ਾ ਯੂਥ ਕਲੱਬ ਸਾਡੇ ਪਿੰਡ ਡਾਲਾ ਤਹਿਸੀਲ ਡੇਰਾ ਬਾਬਾ ਨਾਟਕ ਡਿਸਟ੍ਰਿਕਟ ਗੁਰਦਾਸਪੁਰ ਵਿੱਚ ਹੈ ਅਸੀਂ ਪਿਛਲੇ 1994 ਤੋਂ ਲੈ ਕੇ ਹੁਣ ਤੱਕ ਮੇਲਾ ਕਰਾਉਂਦੇ ਆ ਰਹੇ ਹਾਂ ਸਾਡੇ ਮੇਲੇ ਵਿੱਚ ਪਹਿਲਾਂ ਤੇ ਬੱਚਿਆਂ ਦੀ ਧੋੜਾ ਕਰਾਈਏ ਜਾਂਦੇ ਨੇ ਸਵੇਰੇ ਜੋ ਕਿ 20 ਚਤਰ ਵਿੱਚ ਸਮੂਹ ਸਾਧ ਸੰਗਤ ਦੇ ਵੱਲੋਂ ਇਕੱਠ ਹੁੰਦਾ ਹੈ ਜਿਸ ਦੇ ਵਿੱਚ ਆਪਣੇ ਸਭਿਆਚਾਰ ਪ੍ਰੋਗਰਾਮ ਕਰਵਾਇਆ ਜਾਂਦਾ ਹੈ ਤੇ ਬਾਬਾ ਜੀ ਦਾ ਲੰਗਰ ਟੁੱਟ ਵਰਤਦਾ ਹੈ ਇਸ ਦੇ ਨਾਲ ਹੀ ਸ਼ਾਮ ਜੰਦੇ ਹਨ 1996 ਤੋਂ ਲੈ ਕੇ ਹੋਇਆ ਲਗਾਤਾਰ ਪ੍ਰੋਗਰਾਮ ਦਰਗਾਹ ਵੀਰਵਾਰ ਰੋਟੀ ਸ਼ਾਦੀ ਇਸ ਜਗ੍ਹਾ ਦੇ ਉੱਤੇ ਵੀ ਚੇਤਨੂ ਮੇਲਾ ਮਨਾਇਆ ਜਾਂਦਾ ਹੈ ਉਸੇ ਤਰ੍ਹਾਂ ਹਰ ਸਾਲ ਵੀ ਚੇਤਨੂ ਸਾਡੇ ਪਿੰਡ ਡਾਲਾ ਵਿਖੇ ਬਾਬਾ ਰੋਡਾ ਜੀ ਦਾ ਮੇਲਾ ਹਰ ਸਾਲ ਮਨਾਇਆ ਜਾਂਦਾ ਹੈ ਵੀਰ ਤੋਂ ਦੇ ਪਾਉਂਗੇ ਰਕਤਾਂ ਦੇ ਸੰਗਤਾਂ ਦੀਆਂ ਮਨਕਾਪੀਆਂ ਉੱਥੇ ਠੀਕ ਹੈ 11:00 ਵਜੇ 11:00 ਵਜੇ ਦੀ ਵਕਤੀ ਪਾਪਾ ਜੀ ਦੀ ਹਾਜ਼ਰੀ ਹੁੰਦੀ ਹੈ ਜਿਸ ਦੇ ਵਿੱਚ ਪਾਪਾ ਜੀ ਪਹਿਰਾ ਹੱਤਦਾ ਹੈ ਤੇ ਕੋਈ ਹੱਥ ਨਹੀਂ ਲਗੰਦੇ ਲੰਗਰ ਉੱਥੇ ਜਾਂਦੇ ਨੇ ਸੰਗਤਾਂ ਕੋ ਆਪਣੇ ਮਨੋ ਪ੍ਰਦਾਨ ਕਰਕੇ ਜਾਂਦੀ ਹੈ ਉੱਥੇ ਬਾਬਾ ਜੀ ਪੁੱਤਾਂ ਦੀ ਦਾਤ ਬਖਸ਼ਦੇ ਹਨ ਉਹਨਾਂ ਦੇ ਰਸਮਾਂ ਰਵਾਜਾਂ ਦੇ ਨਾਲ ਸਾਰਾ ਲੰਗਰ ਵਰਤਾਇਆ ਜਾਂਦਾ ਉਹਨਾਂ ਦੇ ਜੋ ਵੀ ਰਸਮਾਂ ਨੇ ਉੱਥੇ ਨਿਭਾਈਆਂ ਜਾਂਦੀਆਂ ਨੇ ਸਾਰੀਆਂ ਸਾਰੀਆਂ ਇਸ ਨਾਲ ਇਸ ਦਾ ਆਪ ਦਾ ਦੇ ਹੱਥ ਦੂਜੇ ਮੇਰੇ ਵੀ ਨੰਨੇ ਆਉਂਦੇ ਉਹ ਸੁਖਰਾਪੁਰ ਦੀ ਦੁਕਾਨੀ ਉੱਥੇ ਵੀ ਸਰ ਜੋ ਸੰਸ ਪਰੇਸ਼ਾਨ ਲੈ ਕੇ ਆਂਦੀ ਆ ਉਹ ਦਿੱਤੀ ਇੱਕ ਜਗ੍ਹਾ ਤੇ ਇਕੱਠਾ ਹੁੰਦਾ ਹੈ ਉਹੀ ਪਛਾਣ ਦੀ ਇਕੱਠੇ ਕਰਕੇ ਜਾਂਦਾ ਹੈ ਤੇ ਉਸ ਵੇਲੇ ਬਾਬਾ ਜੀ ਨੇ ਬਚਨ ਕਰਕੇ ਲੋਕਾਂ ਨੂੰ ਪੁੱਤਰਾਂ ਦੀ ਆਦਾਤਾ ਮਿਲਦੀਆਂ ਨੇ ਜਿਹੜੇ ਕਾਰੋਬਾਰ ਦੀ ਵਿਦੇਸ਼ਾਂ ਦੀਆਂ ਯਾਤਰਾ ਸਫਲ ਹੁੰਦੀਆਂ ਨੇ ਲੋਕਾਂ ਦੀਆਂ ਜਿੰਨਾ ਜਿਆਦਾ ਯਾਤਰਾ ਦੇ ਹਨ ਉਸ ਦਿਨ ਮੇਲੇ ਵਾਲੇ ਦਿਨ ਆਪਣੀ ਸੰਗਤ ਨੂੰ ਲੈ ਕੇ ਉੱਥੇ ਪਹੁੰਚਦੇ ਹਨ ਆਪਣੇ ਬੱਚਿਆਂ ਨੂੰ ਮੱਥਾ ਟਿਕਾਉਂਦੇ ਹਨ ਅਟੁੱਤ ਲੰਗਰ ਲਗਾਏ ਜਾਂਦੇ ਹਨ ਸੰਗਤਾਂ ਦੇ ਵੱਲੋਂ ਜੋ-ਜੋ ਸੰਗਤ ਦੀ ਮਨੋਮਰਦ ਪੂਰੀ ਹੁੰਦੀ ਹੈ ਉਹ ਉੱਥੇ ਆ ਕੇ ਸੇਵਾ ਵੀ ਕਰਦੀ ਹੈ ਆਪਣੇ ਮਨੋਮਰਦ ਜਿਸ ਤਰ੍ਹਾਂ ਇੱਥੇ ਲੋਕੀ ਲੰਗਰਾਂ ਦੀ ਸੇਵਾ ਕਰ ਰਹੇ ਉੱਥੇ ਵੀ ਲੋਕੀ ਲੰਗਰਾਂ ਦੀ ਸੇਵਾ ਕਰਦੇ ਆ ਜਿਸ ਤਰ੍ਹਾਂ ਕਬੱਡੀਆਂ ਦੇ ਟੂਰਨਾਮੈਂਟ ਵਿੱਚ ਉਹ ਆਪਣਾ ਪੂਰਾ ਯੋਗਦਾਨ ਦੇ ਸਕਦੇ ਹੋ ਮਮਾ ਕੇ ਪਿੰਡ ਡਾਲਾ ਨੇੜੇ ਤਲਵੰਡੀ ਹਿੰਦੂਆ ਤਹਿਸੀਲ ਡੇਰਾ ਬਾਬਾ ਨਾਨਕ 20 ਚੇਤਰ ਗੁੱਧਵਾਰ ਨੂੰ ਆਪਣੇ ਹੋ ਮਮਾ ਕੇ 2 April ਨੂੰ ਬਾਬਾ ਰੋਡਾ ਜੀ ਦੀ ਜਗ੍ਹਾ ਤੇ ਪਹੁੰਚੋ ਅਤੇ ਮੇਲੇ ਦੀਆਂ ਰੌਣਕਾਂ ਨੂੰ ਉੱਥੇ ਵੀ ਵਧਾਓ ਅੱਜ ਕਿੱਥੋਂ ਆਏ ਜੀ ਜੰਮੂ ਤੋਂ ਆਏ ਐ ਇਹ ਸਪੈਸ਼ਲ ਮੇਲੇ ਦੇ ਬਾਬਾ ਜੀ ਦੀ ਬਹੁਤ ਮਾਨਤਾ ਹੈਗੀ ਤੇ ਹਰ ਸਾਲ ਆਪਾਂ ਜਾਂਦਾ ਜੰਮੂ ਤੋਂ ਬਾਕੀ ਜਿਹੜਾ ਮੰਨਨ ਤੇ ਜਿਹੜਾ ਮੰਨੇਗਾ ਉਹਦੇ ਲਈ ਬਾਬਾ ਜੀ ਬੜੀ ਮਿਹਰ ਕਰਦੇ ਆ ਕੋਈ ਆਸਪਰੀ ਹੋਈ ਸੰਤਪੂਰੀ ਹੋਈ ਬੋਦਵਾਰ ਤੇ ਕਦੋਂ ਚੱਲੇ ਸੀ ਮੇਲੇ ਲਈ ਮੈਂ ਪਰਸੋ ਆ ਗਿਆ ਇੱਥੇ ਇੱਥੇ ਮੇਰੀ ਫੈਮਲੀ ਬਾਕੀ ਬੜੀ ਮਿਹਰ ਹੈ ਬਾਬਾ ਜੀ ਦੀ ਬਹੁਤ ਅੱਛਾ ਸਾਡਾ ਕਲਚਰ ਦੇ ਚਾ ਸਾਰਾ ਵਹਾਨੇ ਨਾਲ ਪਬਲਿਕ ਇਕੱਠੀ ਹੁੰਦੀ ਕਿੰਨੇ ਯਾਰ ਦੋਸਤ ਮਿਲਦੇ ਆ ਸਭ ਕੁਝ ਜੂਰੀ ਨਹੀਂ ਆ ਕੇ ਸ਼ਰਾਬ ਇੱਕ ਚੀਜ਼ ਆ ਕਿ ਮਤਲਬ ਗਲਤ ਨਾ ਚਲੀ ਜਿਹੜੇ ਗਲਤ ਨਾਲ ਰਾਹ ਨਾ ਸੋਚਦੇ ਆ ਮਤਲਬ ਸ਼ੌਕ ਲਈ ਪੀਣੀ ਫਿਰ ਉਹ ਉਹ ਚੀਜ਼ਾਂ ਲਗੋंगी ਅਗਰ ਪ੍ਰਸ਼ਾਦ ਸਮਝ ਕੇ ਪੀਨਗੇ ਤਾਂ ਬਾਬਾ ਦੀ ਪੂਰੀ ਮਿਹਰ ਕੋਈ ਚੀਜ਼